ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru cloth house and boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਬੁਟੀਕ ਵਰਕ ਦੇ ਸੂਟ। ਸਭ ਇਸ ਤੋਂ ਪਹਿਲਾਂ ਅਸੀਂ ਤੁਹਾਨੂੰ ਦਿਖਾਵਾਂਗੇ ਵੀ ਸਾਡੇ ਕੋਲ ਦੋ ਤਰ੍ਹਾਂ ਦੇ ਪਾਰਸਲ ਪਹੁੰਚ ਚੁੱਕੇ ਆ ਜੀ, ਇੱਕ DASS ਬ੍ਰਾਂਡ ਤੇ ਇੱਕ RASIYA ਬ੍ਰਾਂਡ। ਅਸੀਂ ਤੁਹਾਨੂੰ ਓਪਨ ਕਰਕੇ ਵੀ ਦਿਖਾਵਾਂਗੇ। ਕੱਟ ਪੀਸ ਪਹੁੰਚ ਚੁੱਕੀ ਆ ਜੀ ਸਾਡੇ ਕੋਲੇ ਦੋ ਪਾਰਸਲ, ਇੱਕ DASS ਦਾ, ਇੱਕ RASIYA ਦਾ ਜੀ। ਠੀਕ ਹੈ ਜੀ, ਜਿੰਨਾ ਮੇਰੀਆਂ ਭੈਣਾਂ ਨੇ ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਇਹ ਵਾਲੇ ਪੀਸ ਲੈਣੇ ਆ ਤੇ ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਤੁਸੀਂ ਇਹ ਵਾਲੇ ਪੀਸ ਲੈ ਸਕਦੇ ਹੋ। ਕੱਲ ਅਸੀਂ ਓਪਨ ਕਰਾਂਗੇ ਜੀ ਚੰਗੀ ਤਰ੍ਹਾਂ। ਜਿਹੜੇ ਮੇਰੇ ਭੈਣਾਂ ਆਨਲਾਈਨ ਜੁੜੀਆਂ ਹੋਈਆਂ, ਉਹ ਆਨਲਾਈਨ ਸਾਡੇ ਕੋਲੋਂ ਬਾਏ ਕਰ ਸਕਦੇ, ਜਿਨ੍ਹਾਂ ਨੇ ਸ਼ਾਪ ਤੇ ਪਹੁੰਚਣਾ ਜੀ, ਸ਼ਾਪ ਤੇ ਪਹੁੰਚ ਸਕਦੇ ਆ। ਠੀਕ ਹੈ ਜੀ, ਤੁਹਾਨੂੰ ਦਿਖਾਵਾਂਗੇ ਅਸੀਂ ਓਪਨ ਕਰਕੇ ਪੀਸ, ਚੈੱਕ ਕਰੋ ਜੀ। ਠੀਕ ਹੈ ਜੀ, DASS ਬ੍ਰਾਂਡ ਦੇ ਪੀਸ ਹੈ। ਪ੍ਰਿੰਟਿੰਗ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ ਮਿਲਣ ਵਾਲੀ ਤੁਹਾਨੂੰ DASS ਬ੍ਰਾਂਡ ਦੇ ਵਿੱਚ। ਜਿਹੜੀਆਂ ਮੇਰੇ ਭੈਣਾਂ ਨੇ ਸ਼ਾਪ ਤੇ ਵਿਜ਼ਿਟ ਕਰਨਾ ਤੇ ਸ਼ਾਪ ਤੇ ਵਿਜ਼ਿਟ ਕਰ ਸਕਦੀਆਂ। ਬਹੁਤ ਸੋਹਣੀ ਪ੍ਰਿੰਟਿੰਗ ਮਿਲਣ ਵਾਲੀ ਹੈ DASS ਬ੍ਰਾਂਡ ਦੀ। DASS ਬ੍ਰਾਂਡ ਦਾ ਲਿਵੀਆ ਕਾਟਨ ਹੈ ਜੀ। ਠੀਕ ਹੈ ਜੀ, ਬਟਰ ਕਾਟਨ ਦੀ ਤਰ੍ਹਾਂ ਸਟੱਫ ਹੁੰਦਾ ਜੀ ਲਿਵੀਆ ਕਾਟਨ DASS ਬ੍ਰਾਂਡ ਦਾ। ਚੈੱਕ ਕਰੀ ਚੱਲੋ ਜੀ, ਬਹੁਤ ਹੀ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ। DASS ਬ੍ਰਾਂਡ ਦੀ ਪ੍ਰਿੰਟਿੰਗ ਤੁਹਾਨੂੰ ਬਹੁਤ ਹੀ ਜ਼ਿਆਦਾ ਵਧੀਆ ਮਿਲਣ ਵਾਲੀ ਹੈ। ਠੀਕ ਹੈ ਜੀ, ਇਸ ਤੋਂ ਬਾਅਦ ਅਸੀਂ ਤੁਹਾਨੂੰ RASIYA ਬ੍ਰਾਂਡ ਦੇ ਵੀ ਪੀਸ ਦਿਖਾਵਾਂਗੇ। ਠੀਕ ਹੈ ਜੀ, ਇਹ DASS ਦੇ ਪੀਸ ਸੀਗੇ, ਇਸ ਤੋਂ ਬਾਅਦ ਤੁਹਾਨੂੰ RASIYA ਦੇ ਵੀ ਦਿਖਾਵਾਂਗੇ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰੇ ਜਿਹੇ ਤੁਹਾਨੂੰ ਇਹ 'ਚ ਪ੍ਰਿੰਟ ਮਿਲਣ ਵਾਲੇ ਆ DASS ਬ੍ਰਾਂਡ ਦੇ। ਚੈੱਕ ਕਰੋ ਜੀ, ਇਹ ਵਾਲਾ ਦੇਖੋ ਜੀ, ਪ੍ਰਿੰਟਿੰਗ ਦੇਖੋ, ਬਹੁਤ ਹੀ ਜ਼ਿਆਦਾ ਪਿਆਰੀ ਪ੍ਰਿੰਟਿੰਗ ਹੈ ਇਹਦੀ। ਠੀਕ ਹੈ, ਇਸ ਤੋਂ ਬਾਅਦ ਤੁਹਾਨੂੰ RASIYA ਦੇ ਵੀ ਦਿਖਾਵਾਂਗੇ, ਓਪਨ ਕਰਕੇ RASIYA ਦੇ ਵੀ ਦਿਖਾਵਾਂਗੇ ਜੀ। ਇਹ RASIYA ਬ੍ਰਾਂਡ ਦੇ ਪੀਸ ਰਹਿਣਗੇ ਜੀ, ਚੈੱਕ ਕਰੋ। RASIYA ਬ੍ਰਾਂਡ ਦੇ ਕੱਟ ਪੀਸ ਰਹਿਣ ਵਾਲੇ ਆ। ਪ੍ਰਿੰਟ ਚੈੱਕ ਕਰੀ ਚਲੋ, ਬਹੁਤ ਹੀ ਪਿਆਰੇ ਜਿਹੇ ਪ੍ਰਿੰਟ ਮਿਲਣ ਵਾਲੇ RASIYA ਦੇ ਵੀ। ਠੀਕ ਹੈ ਜੀ, ਜਲਦੀ ਤੋਂ ਜਲਦੀ ਮੇਰੀ ਸ਼ਾਪ ਤੇ ਤੁਸੀਂ ਵਿਜ਼ਿਟ ਕਰ ਸਕਦੇ ਹੋ ਇਹਨਾਂ ਪੀਸਾਂ ਨੂੰ ਲੈਣ ਲਈ। ਚੈੱਕ ਕਰੋ ਜੀ, ਇਹ RASIYA ਦੇ ਆ ਜੀ, ਇਹ ਸਾਰੇ ਪੀਸ RASIYA ਦੇ ਰਹਿਣ ਵਾਲੇ ਆ। ਇਸ ਤੋਂ ਬਾਅਦ ਤੁਹਾਨੂੰ ਅਸੀਂ ਦਿਖਾਵਾਂਗੇ ਬੁਟੀਕ ਵਰਕ ਦੇ ਸੂਟ ਜੀ, ਜੋ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਸਿੰਧੀ ਵਰਕ ਦੇ ਵਿੱਚ। ਇਹ ਤੁਹਾਨੂੰ ਅਸੀਂ ਥੋੜੇ ਜਿਹੇ ਓਪਨ ਕੀਤੇ ਸੀ ਪੀਸ। ਠੀਕ ਹੈ ਜੀ, ਜਿਹੜੀਆਂ ਭੈਣਾਂ ਮੇਰੀਆਂ ਨੇ ਪੀਸ ਲੈਣੇ ਆ, ਸਾਡੀ ਸ਼ਾਪ ਤੇ ਵਿਜ਼ਿਟ ਕਰਕੇ ਤੇ ਲੈ ਸਕਦੀਆਂ। ਸਾਡੀ ਸ਼ਾਪ ਤੁਹਾਨੂੰ ਪਤਾ ਹੀ ਹੈ, ਅਸੀਂ ਕਾਫੀ ਐਡਰੈਸ ਦੱਸਦੇ ਹਾਂ ਆਪਣੀ ਸ਼ਾਪ ਦਾ। ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ। ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਹੈ ਤਾਂ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਪੂਰਾ ਓਵਰ ਬ੍ਰਿਜ ਜਿਹੜਾ ਪੁਲ ਬਣਿਆ ਹੋਇਆ, ਰੇਲਵੇ ਪੁਲ ਕ੍ਰਾਸ ਕਰਨਾ ਪਊਗਾ ਜੀ। ਓਵਰ ਬ੍ਰਿਜ ਪੁਲ ਕ੍ਰਾਸ ਕਰਕੇ ਉਹਦੀ ਲੈਫਟ ਸਾਈਡ ਆਉਣਾ ਅੰਦਰ ਵਾਪਸ ਤੇ ਪਹਿਲੀ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ। ਜੇਕਰ ਤੁਸੀਂ ਬੋਹਾ ਰੋਡ ਤੋਂ ਆ ਰਹੇ ਹੋ ਤਾਂ ਤੁਸੀਂ ਪੁਲ ਨੂੰ ਕ੍ਰਾਸ ਨਹੀਂ ਕਰਨਾ, ਉਹਦੀ ਰਾਈਟ ਸਾਈਡ ਆਉਣਾ। ਰਾਈਟ ਸਾਈਡ ਆ ਕੇ ਜੀ ਫਸਟ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ। ਫੋਨ ਕਾਲ ਤੇ ਵੀ ਤੁਸੀਂ ਸਾਡੇ ਫੋਨ ਐਡਰੈਸ ਲੈ ਸਕਦੇ ਹੋ।
ਹਾਂਜੀ, ਲਓ ਜੀ, ਹੁਣ ਤੁਹਾਨੂੰ ਦਿਖਾਉਣ ਲੱਗੇ ਹਾਂ ਅਸੀਂ ਬੁਟੀਕ ਵਰਕ ਦੇ, ਸਿੰਧੀ ਵਰਕ ਦੇ ਵਿੱਚ ਸੂਟ ਰਹਿਣ ਵਾਲੇ ਆ, ਬਹੁਤ ਹੀ ਪਿਆਰੇ ਜੀ। ਦੇਖੋ, ਡਿਜ਼ਾਈਨਿੰਗ ਤੁਹਾਨੂੰ ਬਹੁਤ ਪਿਆਰੀ ਮਿਲਣ ਵਾਲੀ ਹੈ ਤੇ ਫਿਨਿਸ਼ਿੰਗ ਵੀ ਪੂਰੀ ਮਿਲਣ ਵਾਲੀ ਹੈ। ਇਹ ਵਾਲਾ ਲਾਈਟ ਜੇ ਲੈਮਨ ਦੇ ਕਲਰ ਵਿੱਚ ਸੂਟ ਹੈ ਜੀ, ਬਿਲਕੁਲ ਲਾਈਟ ਲੈਮਨ ਕਲਰ ਹੈ ਤੇ ਮਹਿਰੂਨ ਕਲਰ ਦਾ ਇਹਦੇ ਉੱਪਰ ਵਰਕ ਹੋਇਆ। ਚੈੱਕ ਕਰੋ ਜੀ, ਬਹੁਤ ਸੋਹਣਾ ਡਬਲ ਲੇਅਰ ਦੇ ਵਿੱਚ ਘੇਰਾ ਰੈਡੀ ਹੋਇਆ ਜੀ ਇਹਦਾ। ਬਾਕੀ ਤੁਸੀਂ ਫਿਨਿਸ਼ਿੰਗ ਪੱਟੀ ਲਗਾ ਸਕਦੇ ਹੋ ਇਹਦੇ ਉੱਪਰ ਮਹਿਰੂਨ ਦੇ ਉੱਪਰ, ਤੇ ਬਹੁਤ ਪਿਆਰਾ ਜਿਹਾ ਤੁਹਾਡਾ ਸੂਟ ਬਣ ਜਾਣਾ ਜੀ। ਠੀਕ ਹੈ ਜੀ, ਫਿਨਿਸ਼ਿੰਗ ਪੱਟੀ ਲਗਾ ਸਕਦੇ ਹੋ। ਬਾਜੂ ਚੈੱਕ ਕਰੋ ਜੀ, ਇਹਦੀਆਂ ਬੜੀਆਂ ਫੁੱਲ ਹੈਵੀ ਬਾਜ਼ੂ ਬਣੀਆਂ ਹੋਈਆਂ। ਦੇਖੋ ਜੀ, ਫੁੱਲ ਹੈਵੀ ਇਹਦੀਆਂ ਬਣੀਆਂ ਹੋਈਆਂ ਬਾਜ਼ੂ। ਖਾਦੀ ਦੇ ਵਿੱਚ ਰਹੂਗਾ, ਸਟਾਫ ਰਹੂਗਾ ਜੀ ਖਾਦੀ ਦੇ ਵਿੱਚ। ਠੀਕ ਹੈ, ਪ੍ਰਾਈਸ ਇਹਦੀ ਰਹੂਗੀ ਸੱਤ ਸੌ ਰੁਪਏ। ਠੀਕ ਹੈ ਜੀ, ਖਾਦੀ ਵਿੱਚ ਰਹੂਗਾ ਤੇ ਪ੍ਰਾਈਸ ਸੱਤ ਸੌ ਰੁਪਏ ਰਹਿਣ ਵਾਲੀ ਹੈ ਜੀ। ਪੂਰਾ ਫੁੱਲ ਹੈਵੀ ਵਰਕ ਮਿਲ ਰਿਹਾ ਤੁਹਾਨੂੰ ਸਿੰਧੀ ਤੇ ਪੂਰੀ ਫਿਨਿਸ਼ਿੰਗ ਦੇ ਨਾਲ, ਚੈੱਕ ਕਰ ਸਕਦੇ ਹੋ। ਇਹਦਾ ਘੇਰਾ ਤੁਸੀਂ ਪੱਚੀ ਇੰਚ ਤੱਕ ਰੈਡੀ ਕਰ ਸਕਦੇ ਹੋ ਜੀ। ਅਗਲਾ ਸੂਟ ਚੈੱਕ ਕਰੋ ਜੀ, ਇਹ ਪੀਚ ਕਲਰ ਦੇ ਵਿੱਚ ਆਊਗਾ ਤੇ ਖਾਦੀ ਵਿੱਚ ਹੀ ਆਊਗਾ ਜੀ। ਠੀਕ ਹੈ ਜੀ, ਸਟਾਫ ਇਹ ਵੀ ਖਾਦੀ ਵਿੱਚ ਆਊਗਾ, ਕਲਰ ਆਊਗਾ ਜੀ ਪੀਚ ਕਲਰ। ਚੈੱਕ ਕਰੋ ਜੀ, ਪੀਚ ਕਲਰ ਆਊਗਾ ਜੀ, ਖਾਦੀ ਸਟਾਫ ਆਊਗਾ, ਪੂਰਾ ਫੁੱਲ ਹੈਵੀ ਵਰਕ ਹੋਇਆ ਡਬਲ ਲੇਅਰ ਦੇ ਵਿੱਚ ਤੇ ਰੈੱਡ ਮਹਿਰੂਨ ਕਲਰ ਦਾ ਇਹਦੇ ਉੱਪਰ ਵਰਕ ਹੋਇਆ। ਤੇ ਸਲੀਵਸ ਵੀ ਤੁਸੀਂ ਚੈੱਕ ਕਰ ਸਕਦੇ ਹੋ ਜੀ, ਪੂਰੀਆਂ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ ਤੇ ਪ੍ਰਾਈਸ ਇਹਦੀ ਵੀ ਸੱਤ ਸੌ ਰਹਿਣ ਵਾਲੀ ਹੈ ਕਿਉਂਕਿ ਸਟਾਫ ਰਹਿਣ ਵਾਲਾ ਜੀ ਖਾਦੀ ਵਿੱਚ। ਠੀਕ ਹੈ ਜੀ, ਇਹ ਵੀ ਖਾਦੀ ਦੇ ਵਿੱਚ ਹੈ ਜੀ। ਕਲਰ ਜਿਹੜਾ ਰਹਿਣ ਵਾਲਾ ਪੀਚ ਸਕਿਨ ਦਾ ਕਲਰ ਹੋਊਗਾ, ਬਹੁਤ ਹੀ ਪਿਆਰਾ ਜਿਹਾ। ਅਗਲਾ ਕਲਰ ਚੈੱਕ ਕਰੋ ਜੀ, ਇਹ ਵੀ ਲੈਮਨ ਕਲਰ ਦੇ ਵਿੱਚ ਆਊਗਾ ਜੀ। ਦੇਖੋ, ਵਾਈਨ ਕਲਰ ਦਾ ਵਰਕ ਹੋਇਆ, ਦੋ ਪੈਨਲਸ ਜਾ ਰਹੇ ਆ, ਬਹੁਤ ਪਿਆਰਾ ਜਿਹਾ ਵਰਕ ਹੈ। ਚੈੱਕ ਕਰੋ, ਲੈਂਥ ਤੁਸੀਂ ਜਿੰਨੀ ਮਰਜ਼ੀ ਰੱਖ ਸਕਦੇ ਹੋ, ਘੇਰਾ ਜਿੰਨਾ ਮਰਜ਼ੀ ਰੱਖ ਸਕਦੇ ਹੋ। ਠੀਕ ਹੈ ਜੀ, ਲੈ ਦੋ ਪੈਨਲਸ ਜਾ ਰਹੇ ਆ ਤੇ ਪਰਪਲ ਜੇ ਕਲਰ ਦਾ ਇਹਦੇ ਉੱਪਰ ਵਰਕ ਹੋਇਆ। ਦੇਖੋ, ਲਵੰਡਰ ਕਲਰ ਦਾ ਬਹੁਤ ਹੀ ਪਿਆਰਾ ਜਿਹਾ ਦੋ ਪੈਨਲਸ ਆ ਤੇ ਲੈਮਨ ਕਲਰ ਹੈ ਤੇ ਸਟਾਫ ਰਹੂਗਾ ਜੀ ਕੈਮਰਿਕ, ਕੈਮਰਿਕ ਤੇ ਰੈਡੀ ਹੋਇਆ। ਫਿਨਿਸ਼ਿੰਗ ਦੇਖੋ ਜੀ ਤੁਸੀਂ ਸਟਾਫ ਦੀ, ਨਜ਼ਦੀਕ ਤੋਂ ਤੁਸੀਂ ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ, ਚੈੱਕ ਕਰੋ। ਠੀਕ ਹੈ ਜੀ, ਇਹ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ, ਤਾਂ ਇਹਦੀ ਪ੍ਰਾਈਸ ਸਿਰਫ ਰਹੂਗੀ ਸਾਢੇ ਛੇ ਸੌ। ਸਾਢੇ ਛੇ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਜੀ ਸਾਡੇ ਕੋਲੋਂ। ਇਹ ਵਾਲਾ ਸੂਟ ਚੈੱਕ ਕਰੋ ਜੀ, ਮਹਿੰਦੀ ਵਿੱਚ ਆਊਗਾ। ਦੇਖੋ, ਬੜਾ ਪਿਆਰਾ ਜਿਹਾ ਕਲਰ ਹੈ, ਮਿੱਠਾ ਜਿਹਾ ਮਹਿੰਦੀ।
ਵਰਕ ਦੇਖੋ ਜੀ, ਡਬਲ ਲੇਅਰ ਦੇ ਵਿੱਚ ਹੋਇਆ ਵਰਕ, ਪੂਰਾ ਫੁੱਲ ਡਬਲ ਲੇਅਰ ਵਿੱਚ ਵਰਕ ਹੋਇਆ। ਚੈੱਕ ਕਰੋ, ਨੈਕ ਤੱਕ ਬਣਿਆ ਹੋਇਆ ਜੀ। ਦੇਖੋ, ਨੈਕ ਤੱਕ ਇਹਦੀਆਂ ਫਲਾਵਰਸ ਬਣੇ ਹੋਏ ਆ ਤੇ ਇਹਦੀਆਂ ਸਲੀਵਸ ਵੀ ਚੈੱਕ ਕਰੋ, ਸਲੀਵਸ ਵੀ ਬਣੀਆਂ ਹੋਈਆਂ। ਇਹ ਵਾਲੀਆਂ ਸਲੀਵਸ ਬਣੀਆਂ ਹੋਈਆਂ ਪੂਰੀਆਂ ਫੁੱਲ ਹੈਵੀ। ਤੇ ਘੇਰਾ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਘੇਰਾ ਦੇਖੋ ਜੀ, ਚੈੱਕ ਚੈੱਕ ਕਰੋ। ਤੇ ਇਹ ਤੁਸੀਂ ਪੱਚੀ ਛੱਬੀ ਇੰਚ ਤੱਕ ਰੈਡੀ ਕਰ ਸਕਦੇ ਹੋ ਫਿਨਿਸ਼ਿੰਗ ਪੱਟੀ ਲਗਾ ਕੇ। ਪ੍ਰਾਈਸ ਇਹਦੀ ਰਹੂਗੀ ਸੱਤ ਸੌ, ਕਿਉਂਕਿ ਇਹ ਵੀ ਖਾਦੀ ਸਟੱਫ ਦੇ ਵਿੱਚ ਰਹੂਗਾ, ਸੈਲਫ ਖਾਦੀ ਦੇ ਵਿੱਚ ਰਹੂਗਾ, ਵਿਦਆਊਟ ਲਾਈਨਿੰਗ ਸੂਟ ਬਣਨ ਵਾਲਾ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਖਾਦੀ ਦੇ ਵਿੱਚ ਰਹੂਗਾ, ਪਿੰਕ ਕਲਰ ਦੇ ਵਿੱਚ ਹੈਗਾ, ਪਿੰਕ ਬੇਬੀ ਪਿੰਕ ਕਲਰ ਹੈ ਜੀ। ਇਹ ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਦੋ ਜਾ ਰਹੇ ਇਹਦੇ ਚ ਪੈਨਲਸ, ਦੇਖ ਚੈੱਕ ਕਰੋ ਜੀ, ਖਾਦੀ ਸਟੱਫ ਰਹਿਣ ਵਾਲਾ। ਪ੍ਰਾਈਸ ਇਹਦੀ ਸੱਤ ਸੌ ਰੁਪਏ ਰਹੂਗੀ, ਖਾਦੀ ਵਾਲਿਆਂ ਦੀ ਪ੍ਰਾਈਸ ਸੱਤ ਸੌ ਰਹਿਣ ਵਾਲੀ ਹੈ। ਚੈੱਕ ਕਰੋ ਜੀ, ਫਿਨਿਸ਼ਿੰਗ ਦੇਖੋ ਵਰਕ ਦੀ ਕਿੰਨੀ ਫਿਨਿਸ਼ਿੰਗ ਹੈ। ਨਜ਼ਦੀਕ ਤੋਂ ਤੁਹਾਨੂੰ ਦਿਖਾ ਦਿੰਦੀ ਹਾਂ ਫਿਨਿਸ਼ਿੰਗ ਵਰਕ ਦੀ। ਕਾਟਨ ਖਾਦੀ ਹੈ ਜੀ, ਬਹੁਤ ਜ਼ਿਆਦਾ ਫਿਨਿਸ਼ਿੰਗ ਰਹਿਣ ਵਾਲੀ ਹੈ। ਤੇ ਇਹ ਵਾਲੀ ਬਣ ਗਿਆ ਜੀ ਇਹਦਾ ਘੇਰਾ, ਚੈੱਕ ਕਰੋ ਜੀ। ਇਹ ਸੌਰੀ, ਇਹ ਸਲੀਵਸ ਰਹਿਣ ਵਾਲੀਆਂ, ਇਹ ਸਲੀਵਸ ਰਹਿਣ ਵਾਲੀਆਂ ਜੀ। ਬਹੁਤ ਪਿਆਰਾ ਜਿਹਾ ਸੂਟ ਰਹਿਣ ਵਾਲਾ। ਪ੍ਰਾਈਸ ਇਹਦੀ ਸੱਤ ਸੌ ਰੁਪਏ ਰਹੂਗੀ ਜੀ, ਖਾਦੀ ਦੇ ਵਿੱਚ। ਇਹ ਵੀ ਇਹ ਸੈਲਫ ਪ੍ਰਿੰਟ ਦੇ ਵਿੱਚ ਰਹੂਗਾ, ਸਟੱਫ ਬਹੁਤ ਪਿਆਰਾ ਜੀ। ਇਹ ਲਾਈਟ ਜਿਹੇ ਫਰੋਜ਼ੀ ਕਲਰ ਦਾ ਇਹਦੇ ਉੱਪਰ ਵਰਕ ਹੋਇਆ। ਦੇਖੋ ਜੀ, ਇਹ ਵੀ ਦੋ ਪੈਨਲਸ ਜਾ ਰਹੇ ਆ। ਕਲਰ ਬਹੁਤ ਪਿਆਰੇ ਆ ਜੀ, ਕਿਉਂਕਿ ਲਾਈਟ ਕਲਰ ਹੀ ਬਹੁਤ ਅੱਛੇ ਲੱਗਦੇ ਆ ਗਰਮੀ ਦੇ ਵਿੱਚ ਵੇਅਰ ਕਰਨ ਦੇ ਲਈ। ਦੇਖੋ, ਬਹੁਤ ਪਿਆਰਾ ਜਿਹਾ ਸੂਟ ਬਣਿਆ ਹੋਇਆ। ਕਲਰ ਥੋੜਾ ਜਿਹਾ ਡਲ ਆ ਰਿਹਾ, ਪਰ ਕਲਰ ਹੈਗਾ ਜੀ ਪੀਚ ਜਿਹਾ ਕਲਰ ਹੈ, ਸਕਿਨ ਪੀਚ ਜਿਹਾ ਕਲਰ ਹੈ, ਬਹੁਤ ਹੀ ਪਿਆਰਾ ਜਿਹਾ ਤੇ ਸੈਲਫ ਚ ਬਣਿਆ ਹੋਇਆ, ਸੈਲਫ ਪ੍ਰਿੰਟ ਹੈ। ਨਜ਼ਦੀਕ ਤੋਂ ਦੇਖੋ ਜੀ, ਇਹਦਾ ਪ੍ਰਿੰਟ ਸੈਲਫ ਪ੍ਰਿੰਟ ਦੇ ਵਿੱਚ ਵਰਕ ਹੋਇਆ ਜੀ ਇਹ। ਤੇ ਫਰੋਜ਼ੀ ਕਲਰ ਦੇ ਇਹਦੇ ਉੱਪਰ ਦੋ ਪੈਨਲਸ ਬਣੇ ਹੋਏ ਆ। ਸਲੀਵਸ ਚੈੱਕ ਕਰ ਸਕਦੇ ਹੋ। ਪ੍ਰਾਈਸ ਇਹਦੀ ਵੀ ਸੱਤ ਸੌ ਰਹਿਣ ਵਾਲੀ ਆ। ਇਹ ਵਾਲੀਆਂ ਰਹਿਣਗੀਆਂ ਸਲੀਵਸ ਇਹਦੀਆਂ ਪੂਰੀਆਂ ਫੁੱਲ ਹੈਵੀ। ਨਜ਼ਦੀਕ ਤੋਂ ਦੇਖੋ ਜੀ, ਸੈਲਫ ਪ੍ਰਿੰਟ ਦੇ ਵਿੱਚ ਰੈਡੀ ਆ ਜੀ। ਠੀਕ ਹੈ ਜੀ, ਫਰੋਜ਼ੀ ਕਲਰ ਦਾ ਇਹਦੇ ਉੱਪਰ ਵਰਕ ਹੋਇਆ। ਫਰੋਜ਼ੀ ਕਲਰ ਦਾ ਤੁਸੀਂ ਇਹਨਾਂ ਦੁਪੱਟਾ ਲੈ ਸਕਦੇ ਹੋ। ਬਹੁਤ ਸੋਹਣੀ ਲੁੱਕ ਆਣੀ ਆ ਸੂਟ ਦੀ। ਹੁਣ ਤੁਸੀਂ ਦੂਰ ਤੋਂ ਦੇਖ ਸਕਦੇ ਹੋ, ਕਲਰ ਸੇਮ ਇਹ ਵਾਲਾ ਕਲਰ ਹੈ ਜੋ ਦਿਖ ਰਿਹਾ ਤੁਹਾਨੂੰ, ਇਹ ਲਵੰਡਰ ਕਲਰ ਦੇ ਵਿੱਚ ਰਹੂਗਾ ਜੀ। ਠੀਕ ਹੈ ਜੀ, ਇਹ ਵੀ ਖਾਦੀ ਦੇ ਵਿੱਚ ਰਹੂਗਾ।
ਪੂਰਾ ਫੁੱਲ ਹੈਵੀ ਸੂਟ ਬਣੂਗਾ ਜੀ, ਬਹੁਤ ਹੀ ਪਿਆਰਾ ਜਿਹਾ। ਚੈੱਕ ਕਰੋ ਜੀ, ਪੂਰਾ ਫੁੱਲ ਹੈਵੀ ਘੇਰਾ ਬਣਿਆ ਹੋਇਆ, ਉੱਪਰ ਤੱਕ ਜੋ ਫਲਾਵਰਸ ਜਾ ਰਹੇ ਆ ਨੈਕ ਤੱਕ। ਦੇਖੋ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਵਰਕ ਦੇਖੋ ਜੀ, ਵਰਕ ਦੀ ਫਿਨਿਸ਼ਿੰਗ ਦੇਖੋ। ਲਾਈਟ ਲਵੈਂਡਰ ਕਲਰ ਹੈ, ਬਹੁਤ ਪਿਆਰਾ ਕਲਰ ਹੈ। ਕਈ ਵਾਰੀ ਇਹ ਵਾਲਾ ਕਲਰ ਨਾ ਡਲ ਆਉਂਦਾ ਵੀਡੀਓ 'ਚ, ਪਰ ਕਲਰ ਬਹੁਤ ਪਿਆਰਾ। ਦੋ ਇਹਦੇ ਨੀਚੇ ਪੈਨਲਸ ਬਣੇ ਹੋਏ ਆ ਘੇਰੇ ਦੇ, ਬਹੁਤ ਪਿਆਰੇ ਜੀ। ਡਬਲ ਲੇਅਰ ਦੇ ਵਿੱਚ ਰੈਡੀ ਹੋਇਆ ਤੇ ਇਹ ਵੀ ਖਾਦੀ ਵਿੱਚ ਰਹੂਗਾ। ਸਲੀਵਸ ਵੀ ਚੈੱਕ ਕਰ ਸਕਦੇ ਹੋ ਤੁਸੀਂ। ਦੇਖੋ, ਇਹ ਵਾਲੀਆਂ ਸਲੀਵਸ ਰਹਿਣ ਵਾਲੀਆਂ ਜੀ ਇਹਦੀਆਂ। ਪ੍ਰਾਈਸ ਇਹਦੀ ਵੀ ਸੱਤ ਸੌ ਰਹੂਗੀ ਕਿਉਂਕਿ ਖਾਦੀ ਸਟੱਫ ਹੈ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਕੈਮਰਿਕ ਦੇ ਵਿੱਚ ਬਣਿਆ ਹੋਇਆ। ਦੇਖੋ ਜੀ, ਇਹ ਕੈਮਰਿਕ ਸਟੱਫ ਦੇ ਵਿੱਚ ਹੈ। ਇਹਦੀ ਪ੍ਰਾਈਸ ਸਾਢੇ ਛੇ ਸੌ ਰਹਿਣ ਵਾਲੀ ਹੈ। ਇਹ ਵੀ ਡਬਲ ਲੇਅਰ ਦੇ ਵਿੱਚ ਬਣਿਆ ਹੋਇਆ ਬਹੁਤ ਪਿਆਰਾ ਜਿਹਾ ਸੂਟ ਹੈ। ਸਕਾਈ ਬਲੂ ਕਲਰ ਆ ਜੀ ਇਹਦਾ, ਮਹਿਰੂਨ ਵਾਈਨ ਮਹਿਰੂਨ ਕਲਰ ਦਾ ਇਹਦੇ ਉੱਪਰ ਵਰਕ ਹੋਇਆ। ਦੇਖੋ ਜੀ, ਫਿਨਿਸ਼ਿੰਗ ਦੇਖ ਸਕਦੇ ਹੋ ਤੁਸੀਂ ਵਰਕ ਦੀ, ਬਹੁਤ ਜ਼ਿਆਦਾ ਫਿਨਿਸ਼ਿੰਗ ਹੈ ਜੀ ਇਹਦੀ। ਠੀਕ ਹੈ ਜੀ, ਡਬਲ ਲੇਅਰ ਵਿੱਚ ਘੇਰਾ, ਪੂਰਾ ਫੁੱਲ ਹੈਵੀ ਘੇਰਾ ਬਣਿਆ ਹੋਇਆ। ਇਹ ਵਾਲੀਆਂ ਸਲੀਵਸ ਬਣੀਆਂ ਹੋਈਆਂ ਇਹਦੀਆਂ। ਇਹਦੀ ਪ੍ਰਾਈਸ ਸਾਢੇ ਛੇ ਸੌ ਰਹਿਣ ਵਾਲੀ ਹੈ। ਦੇਖੋ ਜੀ, ਤੁਹਾਨੂੰ ਪੰਜ ਸੌ ਦੇ ਵਿੱਚ ਸੂਟ ਪੈਣਾ, ਤੁਹਾਨੂੰ ਅਸੀਂ ਵਰਕ ਵਿਦ ਵਰਕ ਸਾਢੇ ਛੇ ਸੌ ਦੇ ਵਿੱਚ ਸੂਟ ਦੇ ਰਹੇ ਹਾਂ ਜੀ, ਕਿਤੋਂ ਨਹੀਂ ਮਿਲਣਾ। ਬਹੁਤ ਵੱਡੀ ਆਫਰ ਹੈ, ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਤੇ ਆਪਣਾ ਆਰਡਰ ਬੁੱਕ ਕਰ ਲਓ ਜੀ। ਇਹ ਵਾਲਾ ਦੇਖੋ ਜੀ, ਇਹ ਸਕੈਨ ਬੇਸ ਦੇ ਵਿੱਚ ਹੈ, ਇਹ ਸਕੈਨ ਦੇ ਵਿੱਚ ਰਹੂਗਾ ਤੇ ਖਾਦੀ ਵਿੱਚ ਰਹੂਗਾ ਜੀ। ਫਰੋਜ਼ੀ ਕਲਰ ਦਾ ਇਹਦੇ ਉੱਪਰ ਵਰਕ ਹੋਇਆ, ਬਹੁਤ ਪਿਆਰਾ ਜਿਹਾ ਸੂਟ ਹੈ ਇਹ। ਦੇਖੋ ਜੀ, ਕਲਰ ਥੋੜੇ ਜਿਹੇ ਲਾਈਟ ਲੈ ਕੇ ਆਏ ਆ ਕਿਉਂਕਿ ਕਾਫੀ ਮੇਰੀਆਂ ਭੈਣਾਂ ਲਾਈਟ ਕਲਰ ਹੀ ਜ਼ਿਆਦਾ ਸੋਬਰ ਕਲਰ ਪਸੰਦ ਕਰਦੇ ਆ। ਦੇਖੋ, ਡਾਰਕ ਅੱਛੇ ਨਹੀਂ ਲੱਗਦੇ ਨਾ, ਤੇ ਸੋਬਰ ਕਲਰ ਬਹੁਤ ਅੱਛੇ ਲੱਗਦੇ ਆ ਬਣੇ ਹੋਏ ਸੂਟ। ਦੁਪੱਟੇ ਟਾਈ ਐਂਡ ਡਾਈ ਕਰਵਾਓ ਇਹਦੇ ਨਾਲ, ਬਹੁਤ ਪਿਆਰੇ ਬਣਨੇ ਆ। ਦੇਖੋ, ਇਹ ਵੀ ਖਾਦੀ ਸਟੱਫ ਵਿੱਚ ਹੈ। ਚੈੱਕ ਕਰੋ ਜੀ ਵਰਕ, ਵਰਕ ਦੀ finishing, double layer shaded work ਹੋਇਆ। ਸਟੱਫ ਬਹੁਤ ਫਾਈਨ ਹੈ ਜੀ, ਕਾਟਨ ਸਟੱਫ ਹੈ ਬਿਲਕੁਲ ਖਾਦੀ ਦੇ ਵਿੱਚ। ਤੇ ਇਹ ਵਾਲੀਆਂ ਰਹਿਣਗੀਆਂ ਜੀ ਇਹਦੀਆਂ ਸਲੀਵਸ ਤੇ ਪ੍ਰਾਈਸ ਇਹਦੀ ਸੱਤ ਸੌ ਰੁਪਏ ਰਹੂਗੀ ਜੀ। ਠੀਕ ਹੈ ਜੀ, ਇਸ ਤੋਂ ਅੱਗੇ ਸਾਡੇ ਕੋਲੇ ਇਹ ਵਾਲੇ ਦੋ ਸੂਟ ਬਾਕੀ ਆ ਜੀ, ਜੇਕਰ ਕਿਸੇ ਮੇਰੀ ਭੈਣ ਨੇ ਸਾਡੇ ਕੋਲੋਂ ਬਾਏ ਕਰਨੇ ਆ। ਦੇਖੋ ਜੀ, ਇਹ ਕੈਮਰਿਕ ਦੇ ਵਿੱਚ ਸੂਟ ਹੈ। ਦੇਖੋ, ਪੂਰਾ ਫੁੱਲ ਹੈਵੀ ਬਣਿਆ ਹੋਇਆ ਸ਼ਰਟ, ਇਹ ਪੂਰਾ ਫੁੱਲ ਹੈਵੀ ਬਣੀ ਹੋਈ ਹੈ ਫਰੰਟ, ਸ਼ਰਟ ਦਾ ਫਰੰਟ ਹੈ ਜੀ। ਠੀਕ ਹੈ, ਤੇ ਇਹ ਵਾਲਾ ਬਣੂਗਾ ਜੀ ਇਹਦੀਆਂ, ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ, ਪੂਰੀਆਂ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ। ਤੇ ਇਹ ਵਾਲੀ ਆਊਗਾ ਸਲਵਾਰ ਦੇ ਉੱਪਰ ਵਰਕ। ਦੇਖੋ, ਇਹ ਸਲਵਾਰ ਦੀ ਮੂਰੀ ਉੱਪਰ ਵਰਕ ਆਣਾ। ਪ੍ਰਾਈਸ ਇਹਦੀ ਅੱਠ ਸੌ ਰੁਪਏ ਰਹੂਗੀ ਜੀ। ਦੇਖੋ, ਇਹ ਦੋ ਸੂਟ ਸਾਡੇ ਕੋਲੇ ਬਾਕੀ ਹੈ। ਇਹ ਸਲੀਵਸ ਆਣੀਆਂ, ਇਹ ਬਾਟਮ ਤੇ ਵਰਕ ਆਣਾ ਜੀ। ਠੀਕ ਹੈ, ਬਹੁਤ ਪਿਆਰਾ ਸੂਟ ਬਣਨਾ, ਡਬਲ ਸ਼ੇਡਡ ਦੁਪੱਟਾ ਰੈਡੀ ਹੋਣਾ ਇਹਦਾ। ਤੇ ਇਹ ਵਾਲਾ ਫਰੰਟ ਆਊਗਾ ਜੀ, ਇਹ ਸ਼ਰਟ ਦਾ ਫਰੰਟ ਆਉਣ ਵਾਲਾ। ਕਲਰ ਬਹੁਤ ਪਿਆਰਾ ਜੀ ਇਹਦਾ, ਚੈੱਕ ਕਰੋ।
ਠੀਕ ਹੈ ਜੀ, ਪ੍ਰਾਈਸ ਇਹਦੀ ਅੱਠ ਸੌ ਰੁਪਏ ਰਹਿਣ ਵਾਲੀ ਹੈ। ਇਹ ਵਾਲਾ ਚੈੱਕ ਕਰੋ ਜੀ, ਇਹ ਖਾਦੀ ਦੇ ਵਿੱਚ ਰੈਡੀ ਹੋਇਆ। ਠੀਕ ਹੈ ਜੀ, ਇਹ ਵਾਲਾ ਜਿਹੜਾ ਵਰਕ ਆ ਜੀ, ਜੇਕਰ ਤੁਸੀਂ ਕਿਤੋਂ ਵੀ ਮਰਜ਼ੀ ਸੂਟ ਲੈ ਲਓ ਜੀ, ਤੁਹਾਨੂੰ ਬਾਰਾਂ ਸੌ ਤੋਂ ਘੱਟ ਸੂਟ ਨਹੀਂ ਪੈਣਾ ਇਹ ਵਾਲਾ, ਇੰਨਾ ਫੁੱਲ ਹੈਵੀ ਵਰਕ। ਦੇਖੋ ਜੀ, ਇਹ ਪੂਰੀ ਸ਼ਰਟ ਹੈ, ਇਹ ਮਾਊਸ ਕਲਰ ਦੇ ਵਿੱਚ ਹੈ ਜੀ, ਖਾਦੀ ਵਿੱਚ ਬਿਲਕੁਲ ਸੌਫਟ ਵਾਲਾ ਸਟਾਫ ਹੈ, ਮਾਊਸ ਕਲਰ ਦੇ ਵਿੱਚ ਰਹੂਗਾ। ਦੇਖੋ ਪੂਰਾ ਫੁੱਲ ਹੈਵੀ ਘੇਰਾ ਬਣਿਆ ਹੋਇਆ। ਦੇਖੋ ਇਹ ਸਾਰਾ ਫਰੰਟ ਹੈ ਜੀ ਇਹਦਾ। ਠੀਕ ਹੈ ਜੀ, ਤੇ ਇਹਦੀਆਂ ਤੁਹਾਨੂੰ ਦਿਖਾਵਾਂਗੇ ਸਲੀਵਸ। ਇਹ ਖਾਦੀ ਸਟੱਫ ਦੇ ਵਿੱਚ ਰੈਡੀ ਹੋਇਆ ਜੀ। ਚੈੱਕ ਕਰੋ ਜੀ, ਇਹ ਆਊਗਾ ਸਲਵਾਰ ਦਾ ਵਰਕ, ਇਹ ਸਲਵਾਰ ਦੀ ਮੂਹਰੀ ਤੇ ਆਣਾ, ਇਹ ਵਾਲੀਆਂ ਬਣ ਗਈਆਂ ਸਲੀਵਸ। ਇਹ ਬਾਹਾਂ ਦਾ ਵਰਕ ਹੈ ਜੀ। ਠੀਕ ਹੈ ਜੀ, ਇਹ ਵੀ ਸਲਵਾਰ ਦੇ ਪੌਂਚੇ ਦਾ ਵਰਕ ਹੈ। ਦੇਖੋ ਇਹ ਸਲਵਾਰ ਦੇ ਪੌਂਚੇ ਤੇ ਆਣਾ ਵਰਕ, ਸਟ੍ਰੇਟ ਸਲਵਾਰ ਰੈਡੀ ਹੋਣੀ ਹੈ ਤੇ ਇਹ ਨੀਚੇ ਇਹਦੀਆਂ ਬਾਜ਼ੂ ਰੈਡੀ ਹੋਣੀ ਆ। ਪੂਰਾ ਫੁੱਲ ਹੈਵੀ ਵਰਕ ਹੋਇਆ। ਪ੍ਰਾਈਸ ਇਹਦੀ ਰਹਿਣ ਵਾਲੀ ਹੈ ਜੀ ਸਾਢੇ ਅੱਠ ਸੌ। ਇਹ ਵਾਲਾ ਸੂਟ ਤੁਹਾਨੂੰ ਸਾਢੇ ਅੱਠ ਸੌ ਦੇ ਵਿੱਚ ਪੈਣ ਵਾਲਾ ਜੀ, ਖਾਦੀ ਵਿੱਚ ਮਾਊਸ ਕਲਰ ਰਹਿਣ ਵਾਲਾ। ਇਹ ਸਨ ਅੱਜ ਦੇ ਸਾਡੇ ਬੁਟੀਕ ਵਰਕ ਦੇ ਸੂਟ। ਇਹਨਾਂ ਵਿੱਚੋਂ ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਤੁਸੀਂ ਬੁੱਕ ਕਰ ਸਕਦੇ ਹੋ ਜੀ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੀ ਵੀਡੀਓ ਦੇਖਣ ਦੇ ਲਈ।